ਹੁਣ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ, ਅਸੀਂ ਗੁਰਮੁਖ ਹਾਂ ਜਾਂ ਮਨਮੁਖ ਹਾਂ। ਬਸ ਜੇ ਗੁਰੂ ਦੀ ਗੱਲ ਮੰਨਦੇ ਹਾਂ ਤਾਂ ਗੁਰਮੁਖ ਹਾਂ, ਜੇ ਮਨ ਦੀਆਂ ਮਰਜ਼ੀਆਂ ਕਰਦੇ ਹਾਂ ਤਾਂ ਮਨਮੁਖ ਹਾਂ। ਤਾਂ ਫਿਰ ਇੱਥੇ ਪਾਤਸ਼ਾਹ ਕੀ ਤੋਂ ਕੁਰਬਾਨ ਜਾਂਦੇ ਆ, ਕੀ ਤੋਂ ਸਦਕੇ ਜਾਂਦੇ ਆ? ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਈ। ਭਾਈ ਜਿਨ੍ਹਾਂ ਗੁਰਸਿੱਖਾਂ ਨੇ, ਗੁਰੂ ਦੇ ਪਿਆਰਿਆਂ ਨੇ ਗੁਰੂ ਦੇ ਹੁਕਮ ਨੂੰ ਮੰਨ ਲਿਆ ਹੈ, ਤਾਂ ਫਿਰ ਪਾਤਸ਼ਾਹ ਕਹਿੰਦੇ ਉਹਨਾਂ ਬੜਭਾਗੀਆਂ ਤੋਂ ਮੈਂ ਮੁੜ ਮੁੜ ਕੇ ਕੁਰਬਾਨ ਜਾਨਾ, ਮੁੜ ਮੁੜ ਕੇ ਸਦਕੇ ਜਾਂਦਾ ਹਾਂ ਜੀ।
ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਵਾਰੀ।
ਹਾਂ, ਪਾਤਸ਼ਾਹ ਕਹਿੰਦੇ ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕਉ ਹਉ ਵਾਰੀ। ਤਾਂ ਪਾਤਸ਼ਾਹ ਕਹਿੰਦੇ ਇਹ ਗੁਰਸਿੱਖ ਮੈਂ ਉਹਨਾਂ ਤੋਂ ਵੀ ਸਦਕੇ ਜਾਂਦਾ। ਕਿਹਨਾਂ ਤੋਂ ਬਈ? ਜਿਨ੍ਹਾਂ ਪਿਆਰੇ ਗੁਰੂ ਦਾ ਦਰਸ਼ਨ ਕੀਤਾ ਹੈ, ਉਹਨਾਂ ਤੋਂ ਵੀ ਬਲਿਹਾਰ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਿਹੜੇ ਭਾਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਦੇ ਦਰ ਤੇ ਆਉਂਦੇ ਐ, ਆਪਣੇ ਗੁਰੂ ਦਾ ਦੀਦਾਰ ਕਰਦੇ ਨੇ, ਜਿਹੜੇ ਆਪਣੇ ਗੁਰੂ ਨੂੰ ਦੇਖਣ ਵਾਸਤੇ, ਉਹਦਾ ਦੀਦਾਰ ਕਰਨ ਵਾਸਤੇ ਆਉਂਦੇ ਐ, ਪਾਤਸ਼ਾਹ ਕਹਿੰਦੇ ਉਹ ਵੀ ਧੰਨ ਨੇ, ਉਹਨਾਂ ਤੋਂ ਵੀ ਕੁਰਬਾਨ। ਠੀਕ ਹੈ, ਅਸੀਂ ਇਹ ਲੜੀ ਦੇ ਵਿੱਚ ਤਾਂ ਜ਼ਰੂਰ ਆਏ, ਜਿਹੜੇ ਗੁਰੂ ਦੇ ਦਰ ਤੇ ਨਿਤ ਆਉਣ ਵਾਲੇ ਆ, ਇਸ ਲੜੀ ਦੇ ਵਿੱਚ ਤਾਂ ਅਸੀਂ ਜ਼ਰੂਰ ਆਏ। ਜਿਨ ਸਤਿਗੁਰ ਪਿਆਰਾ ਦੇਖਿਆ, ਜਿਹੜੇ ਆਪਣੇ ਪਿਆਰੇ ਸਤਿਗੁਰੂ ਦੇ ਦੀਦਾਰ ਕਰਨ ਵਾਸਤੇ ਆਉਂਦੇ ਨੇ, ਤਿਨ ਕਉ ਹਉ ਵਾਰੀ। ਮੇਰੇ ਸਤਿਗੁਰੂ ਜੀ ਕਹਿੰਦੇ ਭਾਈ ਮੈਂ ਉਹਨਾਂ ਗੁਰਸਿੱਖਾਂ ਤੋਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਸਦਾ ਹੀ ਬਲਿਹਾਰ ਜਾਂਦਾ ਹਾਂ ਜੀ।
ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ।
ਹਾਂ, ਹੁਣ ਗੁਰੂ ਜੀ ਹੋਰ ਕੀ ਤੋਂ ਬਲਿਹਾਰ ਜਾਂਦੇ ਆ, ਹੋਰ ਕੀ ਤੋਂ ਕੁਰਬਾਨ ਜਾਂਦੇ ਆ? ਪਾਤਸ਼ਾਹ ਕਹਿੰਦੇ ਜਿਨ ਗੁਰ ਕੀ ਕੀਤੀ ਚਾਕਰੀ, ਚਾਕਰੀ ਦਾ ਭਾਵ ਹੈ ਸੇਵਾ ਕਰਨੀ ਗੁਰੂ ਦੇ ਦਰ ਤੇ ਜਾ ਕੇ। ਜਿਹੜੇ ਗੁਰੂ ਦੇ ਦਰ ਤੇ ਜਾ ਕੇ ਕੋਈ ਝਾੜੂ ਦੀ ਸੇਵਾ ਕਰਦਾ ਪਿਆ ਹੈ, ਕੋਈ ਬਰਤਨਾਂ ਦੀ ਸੇਵਾ ਕਰਦਾ ਪਿਆ ਹੈ, ਕੋਈ ਕਿਸੇ ਪ੍ਰਕਾਰ ਦੀ ਸੇਵਾ ਨਿਭਾਉਂਦਾ ਹੈ, ਤਾਂ ਫਿਰ ਸਤਿਗੁਰੂ ਜੀ ਕਹਿੰਦੇ ਉਹਨਾਂ ਤੋਂ ਵੀ ਮੈਂ ਬਲਿਹਾਰ ਹਾਂ, ਸਦਕੇ ਹਾਂ, ਕਿਉਂਕਿ ਜਿਨ੍ਹਾਂ ਨੇ ਗੁਰੂ ਦੇ ਦਰ ਦੀ ਸੇਵਾ ਕੀਤੀ ਉਹਨਾਂ ਨੇ ਬੜਾ ਕੁਝ ਗੁਰੂ ਦੇ ਦਰ ਤੋਂ ਪ੍ਰਾਪਤ ਕੀਤਾ।
ਬੜੀਆਂ ਰਹਿਮਤਾਂ ਪ੍ਰਾਪਤ ਕਰੀਆਂ। ਤਾਂ ਫਿਰ ਗੁਰੂ ਦੀ ਪਦਵੀ ਵੀ ਸੇਵਾ ਕਰਕੇ ਹੀ ਪ੍ਰਾਪਤ ਹੋਈ। ਸ੍ਰੀ ਅਮਰਦਾਸ ਜੀ ਜੋ ਬਾਅਦ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਬਣੇ, ਪਹਿਲਾਂ ਤਾਂ ਨਹੀਂ ਸੀ। ਤਾਂ ਫਿਰ ਉਹਨਾਂ ਨੂੰ ਵੀ ਜੇ ਗੁਰੂ ਹੋਣ ਦਾ ਮਾਣ ਮਿਲਿਆ ਤਾਂ ਸੇਵਾ ਕਰਨ ਦੇ ਨਾਲ ਮਿਲਿਆ, ਸੇਵਾ ਕਰਨ ਦੇ ਨਾਲ। ਜੋ ਸ੍ਰੀ ਅਮਰਦਾਸ ਜੀ ਦਾ ਭਤੀਜਾ ਸੀ ਭਾਈ ਜੱਸੂ, ਗੁਰੂ ਅੰਗਦ ਦੇਵ ਮਹਾਰਾਜ ਦੀ ਬੇਟੀ ਬੀਬੀ ਅਮਰੋ ਭਾਈ ਜੱਸੂ ਨੂੰ ਵਿਆਹੀ ਹੋਈ ਸੀ। ਸ੍ਰੀ ਅਮਰਦਾਸ ਜੀ ਨੂੰ ਕਿਸੇ ਨੇ ਪੁੱਛ ਲਿਆ ਸੀ, ਤੇਰਾ ਕੌਣ ਗੁਰੂ ਹੈ? ਸ੍ਰੀ ਅਮਰਦਾਸ ਜੀ ਨੇ ਕਹਿਣਾ ਕੀਤਾ, ਕਹਿਣ ਲੱਗਿਆ ਅਜੇ ਤਾਂ ਮੈਂ ਗੁਰੂ ਹੀ ਨਹੀਂ ਧਾਰਨ ਕੀਤਾ, ਅਜੇ ਤਾਂ ਮੈਂ ਗੁਰੂ ਹੀ ਨਹੀਂ ਧਾਰਨ ਕੀਤਾ। ਉਹ ਕਹਿਣ ਲੱਗਿਆ ਵੀ ਤੂੰ ਨਗੁਰੇ ਹੀ ਤੁਰਿਆ ਫਿਰਦਾ ਹੈ, ਉਹ ਨਗੁਰੇ ਹੀ ਤੁਰਿਆ ਫਿਰਦਾ ਹੈ। ਕਿਉਂਕਿ ਬਾਣੀ ਵੀ ਕਹਿੰਦੀ ਹੈ ਨਗੁਰੇ ਕਾ ਹੈ ਨਾਉ ਬੁਰਾ। ਆਪਾਂ ਤਾਂ ਕਹਿੰਦੇ ਕੀ ਲੋੜ ਹੈ ਜੀ ਅੰਮ੍ਰਿਤ ਛਕਣ ਦੀ, ਕੀ ਲੋੜ ਹੈ ਗੁਰੂ ਵਾਲੇ ਬਣਨ ਦੀ। ਬਾਣੀ ਕਹਿੰਦੀ ਨਗੁਰੇ ਬੰਦੇ ਦਾ ਤਾਂ ਨਾਂ ਲੈਣਾ ਵੀ ਮਾੜਾ ਹੈ। ਤਾਂ ਫਿਰ ਉੱਥੋਂ ਮਨ ਦੇ ਵਿੱਚ ਸੱਟ ਲੱਗੀ, ਉਹ ਮਨਾ ਬੁਢਾਪੇ ਦੇ ਜਾ ਕੇ ਤੂੰ ਢੁੱਕ ਗਿਆ ਹੈ, ਬੁਢਾਪੇ 'ਚ ਉਮਰ ਆ ਗਈ, ਅਜੇ ਤੱਕ ਤੂੰ ਗੁਰੂ ਹੀ ਨਹੀਂ ਕੋਈ ਧਾਰਨ ਕਰਿਆ। ਤਾਂ ਸ੍ਰੀ ਅਮਰਦਾਸ ਜੀ ਨੇ ਕੀ ਵੇਖਿਆ, ਇੱਕ ਦਿਨ ਅੰਮ੍ਰਿਤ ਵੇਲਾ ਹੈ, ਤਾਂ ਸ੍ਰੀ ਅਮਰਦਾਸ ਜੀ ਦਾ ਜਿਹੜਾ ਪਰਿਵਾਰ ਉਹ ਇਕੱਠੇ ਹੀ ਸੀ, ਉਹਨਾਂ ਦਾ ਭਤੀਜਾ ਜੱਸੂ, ਤਾਂ ਉਹਨਾਂ ਭਾਈ ਜੱਸੂ ਦੇ ਘਰ ਬੀਬੀ ਅਮਰੋ। ਹੁਣ ਸ੍ਰੀ ਅਮਰਦਾਸ ਜੀ ਦੇਖਦੇ ਆ ਇੱਕ ਦਿਨ ਅੰਮ੍ਰਿਤ ਵੇਲੇ ਬੀਬੀ ਅਮਰੋ ਉੱਠਦੀ ਹੈ ਨਿੱਤ ਦੀ ਤਰ੍ਹਾਂ। ਉੱਠ ਕੇ ਬੀਬੀ ਅਮਰੋ ਨੇ ਤਾਂ ਫਿਰ ਤੌਲੇ ਦੇ ਵਿੱਚ ਆਪਾਂ ਸਮਝਦੇ ਨਾ ਦੁੱਧ ਰਿੜਕਣ ਵਾਸਤੇ ਮਧਾਣੀ ਪਾਈ। ਹੁਣ ਨਾਲੇ ਤਾਂ ਬੀਬੀ ਅਮਰੋ ਦੁੱਧ ਰਿੜਕੀ ਜਾਂਦੀ ਹੈ, ਉਹਦੇ ਨੇਤੇ ਨੂੰ, ਮਧਾਣੀ ਦੇ ਨੇਤੇ ਨੂੰ ਕਦੇ ਖੱਬੇ ਖਿੱਚਦੀ ਹੈ, ਕਦੇ ਸੱਜੇ ਖਿੱਚਦੀ ਹੈ। ਇਹ ਮਸ਼ੀਨਰੀ ਯੁੱਗ ਤਾਂ ਅੱਜ ਆ ਗਿਆ ਨਾ, ਉਸ ਵੇਲੇ ਹੱਥਾਂ ਦੀ ਮਿਹਨਤ। ਤਾਂ ਬੀਬੀ ਅਮਰੋ ਦੁੱਧ ਰਿੜਕਦੀ ਪਈ ਹੈ ਤੇ ਨਾਲੇ ਬਾਣੀ ਪੜ੍ਹ ਰਹੀ ਹੈ, ਜਪਜੀ ਸਾਹਿਬ ਦਾ ਪਾਠ ਕਰਦੀ ਪਈ ਹੈ। ਸ੍ਰੀ ਅਮਰਦਾਸ ਜੀ ਨੂੰ ਪਤਾ ਲੱਗਿਆ ਵੀ ਇਹ ਕਿਸੇ ਗੁਰੂ ਦੀ ਬਾਣੀ ਹੈ, ਇਹ ਕੀ ਸਾਡੀ ਨੂੰਹ ਕੋਈ ਕਲਾਮ ਪੜ੍ਹ ਰਹੀ ਹੈ। ਜਿਉਂ-ਜਿਉਂ ਸ੍ਰੀ ਅਮਰਦਾਸ ਜੀ ਉਹ ਬਾਣੀ ਨੂੰ ਸੁਣੀ ਜਾਂਦੇ ਆ, ਉਹਨਾਂ ਦੇ ਅੰਦਰ ਰਸ ਆ ਰਿਹਾ। ਜੋ ਸਵੇਰ ਹੋਈ, ਦਿਨ ਚੜ੍ਹਿਆ, ਸ੍ਰੀ ਅਮਰਦਾਸ ਜੀ ਨੇ ਪੁੱਛਿਆ, ਬੇਟਾ ਅਮਰੋ, ਸਵੇਰੇ ਜਿਸ ਵੇਲੇ ਤੂੰ ਦੁੱਧ ਰਿੜਕਦੀ ਸੀ, ਉਸ ਵੇਲੇ ਜੋ ਵੀ ਤੂੰ ਪੜ੍ਹ ਰਹੀ ਸੀ, ਉਹ ਕੀ ਪੜ੍ਹ ਰਹੀ ਸੀ? ਤਾਂ ਕਹਿੰਦੇ ਬੀਬੀ ਅਮਰੋ ਕਹਿਣ ਲੱਗੀ ਕਹਿਣ ਲੱਗੀ ਕਹਿੰਦੀ ਚਾਚਾ ਜੀ, ਕਿਉਂਕਿ ਭਾਈ ਜੱਸੂ ਦਾ ਚਾਚਾ ਲੱਗਦਾ, ਉਹ ਬਾਣੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਹੈ। ਧੰਨ ਗੁਰੂ ਨਾਨਕ ਮਹਾਰਾਜ ਦੀ ਗੁਰਤਾ ਗੱਦੀ ਦੇ ਉੱਤੇ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਬਿਰਾਜਦੇ ਹੈ। ਤਾਂ ਫਿਰ ਉਸ ਵੇਲੇ ਸ੍ਰੀ ਅਮਰਦਾਸ ਜੀ ਕਹਿਣ ਲੱਗੇ, ਬੇਟਾ ਮੈਨੂੰ ਉਸ ਜਗ੍ਹਾ ਤੇ ਲੈ ਚੱਲ, ਮੈਨੂੰ ਗੁਰੂ ਅੰਗਦ ਦੇਵ ਮਹਾਰਾਜ ਦੇ ਦਰ ਤੇ ਲੈ ਚੱਲ, ਜੋ ਆਨੰਦ ਮੈਨੂੰ ਇਸ ਬਾਣੀ ਦੇ ਵਿੱਚੋਂ ਆਇਆ ਹੋਰ ਕਿਤੇ ਨਹੀਂ ਆਇਆ। ਪਹਿਲਾਂ ਬੜੀਆਂ ਥਾਵਾਂ ਤੇ ਮੈਂ ਜਾਂਦਾ ਰਿਹਾ। ਤਾਂ ਉਸ ਵੇਲੇ ਆਪਣੀਆਂ ਬੇਟੀਆਂ ਨੂੰ ਕਿਹਾ ਜਾਂਦਾ ਸੀ, ਬੇਟਾ ਪੇਕੇ ਪਰਿਵਾਰ ਦੇ ਵੱਲੋਂ ਧੀਆਂ ਦਾ ਪਿਓ ਕਹਿੰਦਾ, ਮਾਂ ਕਹਿੰਦੀ, ਪੁੱਤਰ ਜਿੰਨਾ ਚਿਰ ਅਸੀਂ ਤੈਨੂੰ ਲੈਣ ਨਾ ਆਈਏ ਤਾਂ ਪੇਕੇ ਘਰ ਨਹੀਂ ਆਉਣਾ, ਓਨਾ ਚਿਰ ਤਾਂ ਪੇਕੇ ਘਰ ਨਹੀਂ ਆਉਣਾ। ਤਾਂ ਬੀਬੀ ਅਮਰੋ ਕਹਿਣ ਲੱਗੀ, ਚਾਚਾ ਜੀ ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਦਾ ਮੈਨੂੰ ਹੁਕਮ ਹੈ ਵੀ ਬੇਟਾ ਜਿੰਨਾ ਚਿਰ ਅਸੀਂ ਲੈਣ ਨਾ ਆਈਏ ਓਨਾ ਚਿਰ ਤੇ ਆਉਣਾ ਨਹੀਂ। ਸ੍ਰੀ ਅਮਰਦਾਸ ਜੀ ਨੇ ਵਾਸਤਾ ਪਾਇਆ, ਪੁੱਤਰ ਤੂੰ ਮੇਰੇ ਨਾਲ ਚੱਲ, ਇਹ ਬੇਨਤੀ ਮੈਂ ਕਰਾਂਗਾ ਵੀ ਮੈਂ ਲੈ ਕੇ ਆਇਆ। ਤਾਂ ਕਹਿੰਦੇ ਉਸ ਵੇਲੇ ਬੀਬੀ ਅਮਰੋ ਦੇ ਨਾਲ ਸ੍ਰੀ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਦੇ ਦਰ ਤੇ ਗਏ। ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਪਤਾ ਲੱਗਿਆ ਮੇਰਾ ਕੁੜਮ ਆਇਆ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਆਪਣੇ ਕੁੜਮ ਨੂੰ ਮਿਲਣ ਵਾਸਤੇ ਇੱਕ ਖੇਸ ਲੈ ਕੇ ਅੱਗੇ ਹੋਏ ਸੰਸਾਰਕ ਰਿਸ਼ਤੇਦਾਰੀ ਦੇ ਤੌਰ ਤੇ।
ਪਰ ਸ੍ਰੀ ਅਮਰਦਾਸ ਜੀ ਨੇ ਉੱਥੇ ਮਿਲਣੀ ਨਹੀਂ ਕੀਤੀ। ਕਹਿਣ ਲੱਗਿਆ, ਮੇਰੇ ਦਾਤਾ, ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਤੇਰੇ ਦਰ ਦਾ ਸੇਵਕ ਬਣ ਕੇ ਆਇਆ। ਗੁਰੂ ਅੰਗਦ ਦੇਵ ਮਹਾਰਾਜ ਦੇ ਨਾਲ ਮਿਲਣ ਦੀ ਜਗ੍ਹਾ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿ ਪਿਆ। ਉਸ ਦਿਨ ਤੋਂ ਹੀ ਗੁਰੂ ਦੇ ਦਰ ਦੀ ਸੇਵਾ ਸੰਭਾਲ ਉਸ ਦਿਨ ਤੋਂ। ਤਾਂ ਫਿਰ ਬਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਬਿਆਸਾ ਨਦੀ ਤੋਂ ਪਾਣੀ ਲੈ ਕੇ ਆਉਣਾ, ਪਾਣੀ ਦੀ ਗਾਗਰ ਹਰ ਰੋਜ਼, ਇੱਕ ਦਿਨ ਨਹੀਂ, ਹਰ ਰੋਜ਼ ਪਾਣੀ ਦੀ ਗਾਗਰ ਲੈ ਕੇ ਆਉਣੀ ਅਤੇ ਸਵੇਰੇ ਅੰਮ੍ਰਿਤ ਵੇਲੇ ਢਾਈ ਵਜੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਇਸ਼ਨਾਨ ਕਰਾਉਣਾ। ਭਾਵੇਂ ਮੀਂਹ ਜਾਂਦਾ, ਭਾਵੇਂ ਹਨੇਰੀ ਜਾਂਦੀ, ਝੱਖੜ ਜਾਂਦਾ, ਉਦੋਂ ਤਾਂ ਕੋਈ ਬਿਜਲੀ ਲਾਈਟਾਂ ਦਾ ਪ੍ਰਬੰਧ ਨਹੀਂ ਸੀ। ਨਿਤ ਬਿਆਸਾ ਤੋਂ ਪਾਣੀ ਲਿਆ ਕੇ ਗੁਰੂ ਅੰਗਦ ਦੇਵ ਮਹਾਰਾਜ ਦਾ ਇਸ਼ਨਾਨ ਕਰਾਉਣਾ, ਇਹ ਨਿਤ ਦੀ ਸੇਵਾ ਸੀ। ਬੜੇ ਸਾਲ ਇਹ ਸੇਵਾ ਚੱਲਦੀ, ਬੜੇ ਸਾਲ। ਤਾਂ ਫਿਰ ਹੁਣ ਜਦੋਂ ਕੋਈ ਇਸ ਰਾਹ ਤੇ ਤੁਰਦਾ, ਦੁਨੀਆ ਤਾਨੇ ਮਿਹਣੇ ਵੀ ਬੜੀ ਮਾਰਦੀ ਹੈ। ਕੋਈ ਤਾਂ ਕਹਿੰਦਾ ਸੀ ਇਹ ਸੇਵਾ ਕਰਨ ਵਾਲਾ ਸੇਵਕ ਹੈ, ਕਈ ਇਹ ਕਹਿਣ ਵਾਲੇ ਵੀ ਸੀ ਵੀ ਐਵੇਂ ਭੁੱਖਾ ਮਰਦਾ ਕੁੜਮਾਂ ਦੇ ਦਰ ਤੇ ਬੈਠਾ, ਇੱਥੇ ਭਟਕਦਾ ਫਿਰਦਾ ਹੈ। ਇਹ ਦੁਨੀਆ ਬੜਾ ਕੁਛ ਕਹਿੰਦੀ ਹੈ।